ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਵੱਖ-ਵੱਖ ਤਰ੍ਹਾਂ ਦੇ ਮਾਡਲ ਹਰਮਨ ਸਤਾਰਾਂ ਸਾਲਾ ਨੌਜਵਾਨ ਹੈ ਜਿਸ ਵੱਲੋਂ ਤਿਆਰ ਕੀਤੇ ਗਏ ਨੇ। ਇਹ ਮਾਡਲ ਬਣਾਉਣ ਦਾ ਸ਼ੌਂਕ ਕਦੋਂ ਤੋਂ ਹੈ ਤੇ ਸਭ ਤੋਂ ਪਹਿਲਾਂ ਕਿਹੜਾ ਮਾਡਲ ਤਿਆਰ ਕੀਤਾ, ਤਾਂ ਉਸ ਤੋਂ ਬਾਅਦ ਵਿੱਚ ਕਿਵੇਂ ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਮਾਡਲ ਤਿਆਰ ਕਰਾਂ?
ਇਹ ਲੋਕਡਾਊਨ ਤੋਂ ਸ਼ੁਰੂਆਤੀ ਦੌਰ ਦੇ ਵਿੱਚ ਜਿਵੇਂ ਕਿ ਜਿਹੜੇ ਬੱਚੇ ਮੋਬਾਇਲਾਂ ਦੇ ਵਿੱਚ ਉਸ ਸਮੇਂ ਗੇਮਾਂ ਖੇਡ ਕੇ ਆਪਣਾ ਫਜ਼ੂਲ ਸਮਾਂ ਵੇਸਟ ਕਰਦੇ ਸੀ, ਉਦੋਂ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਚਾਰ ਸੌ ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜਿਹੜਾ ਬਣਾਇਆ।
ਹੁਣ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਇੰਨੇ ਤੁਸੀਂ ਮਾਡਲ ਤਿਆਰ ਕਰ ਚੁੱਕੇ ਹੋ, ਤਾਂ ਅਖਬਾਰਾਂ ਦੀਆਂ ਸੁਰਖੀਆਂ ਤੇ ਵੱਖ-ਵੱਖ ਚੈਨਲਾਂ ਤੇ ਤੁਹਾਡੀਆਂ ਖਬਰਾਂ ਵੀ ਪ੍ਰਕਾਸ਼ਿਤ ਹੋ ਚੁੱਕੀਆਂ ਨੇ, ਪਰ ਹੁਣ ਤੱਕ ਕਿਸੇ ਨਾ ਕਿਸੇ ਨੇ ਤੁਹਾਨੂੰ ਸਨਮਾਨਿਤ ਕੀਤਾ ਹੋਵੇ ਜਾਂ ਤੁਹਾਡੇ ਤੱਕ ਇੱਥੇ ਪੁੱਜਾ ਹੋਵੇ?
ਅੱਜ ਕੱਲ੍ਹ ਬੱਚੇ ਮੋਬਾਇਲਾਂ 'ਤੇ ਗੇਮਾਂ ਖੇਡ ਕੇ ਆਪਣਾ ਸਮਾਂ ਵੇਸਟ ਕਰਦੇ। ਮੈਂ ਸੁਣਿਆ ਕਿ ਮੈਂ ਸੋਚਿਆ ਕਿ ਜੇਕਰ ਮੈਂ ਸਿੱਖ ਧਰਮ ਦੇ ਵਿੱਚ ਹਾਂ ਤਾਂ ਸਿੱਖ ਧਰਮ ਨੂੰ ਹੀ ਅਗਾਂਹ ਲੈ ਕੇ ਜਾਵਾਂਗਾ ਆਪਣੀ ਕਲਾ ਦੇ ਰਾਹੀਂ। ਅੱਜ ਤਾਈਂ ਮੇਰੇ ਤੱਕ ਤਾਂ ਕਿਸੇ ਨੇ ਨਹੀਂ ਪਹੁੰਚ ਕੀਤੀ, ਪਰ ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਉਸ ਵੇਲੇ ਉਹ ਸੇਵਾ ਨਿਭਾਉਂਦੇ ਸੀ, ਉਦੋਂ ਉਹਨਾਂ ਨੇ ਉਸ ਵੇਲੇ ਸਨਮਾਨ ਦਿੱ ਦਿੱਤਾ ਸੀ। ਬਾਅਦ ਵਿੱਚ ਘਰ ਤੱਕ ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ। ਮੈਨੂੰ ਅੱਜ ਘੱਟੋ ਘੱਟ ਵੀ ਚਾਰ ਪੰਜ ਸਾਲ ਹੋ ਚੱਲੇ ਮਾਡਲ ਤਿਆਰ ਕਰਦੇ ਨੂੰ।
ਇਹ ਸਭ ਨੂੰ ਸਮਾਂ ਕਿਵੇਂ ਦਿੰਦੇ ਹੋ, ਕਿਉਂਕਿ ਤੁਸੀਂ ਸਕੂਲ ਵੀ ਜਾਂਦੇ ਹੋ?
ਹਾਂਜੀ, ਮੈਂ ਸਕੂਲ ਜਾਂਦਾ ਜੀ, ਨੌਵੀਂ ਕਲਾਸ 'ਚ, ਅਤੇ ਮਤਲਬ ਕਿ ਇਸ ਇਸ ਬੰਨੇ ਸਮਾਂ ਸਕੂਲ ਟਾਈਮ ਤੋਂ ਬਾਅਦ ਦਿੰਦਾ ਅਤੇ ਮੈਂ ਬਸ ਇਹੋ ਹੀ ਕੰਮ ਰੱਖਦਾ ਨਾਲ ਦੀ ਨਾਲ, ਅਤੇ ਚਾਹੇ ਸਕੂਲ ਜਾਂ ਇੱਥੋਂ ਸਕੂਲੋਂ ਆ ਕੇ ਫਰੀ ਟਾਈਮ ਇੱਥੇ ਲਾਉਂਦਾ।
ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਤੁਹਾਡਾ ਆਪਣਾ Ravi Khaira. ਤੋਂ ਗੱਲ ਕਰਾਂਗੇ ਸੋਸ਼ਲ ਮੀਡੀਆ ਦੀ, ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਲੋਕਾਂ ਨੂੰ, ਭਾਵੇਂ ਕਿ ਉਹ ਕਹਿ ਸਕਦੇ ਹਾਂ ਕਿ ਟੈਲੈਂਟਡ ਨਹੀਂ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਪਰ ਇਹ ਖਬਰ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਨਗਰੀ ਸ਼੍ਰੀ ਖਡੂਰ ਸਾਹਿਬ ਦੀ ਹੈ, ਜਿੱਥੇ ਕਿ ਇੱਕ ਸਤਾਰਾਂ ਸਾਲਾ ਨੌਜਵਾਨ ਜੋ ਕਿ paper Artist ਹੈ, ਉਸਨੇ ਆਪਣੀ ਕਲਾ ਦੇ ਨਾਲ ਹੁਣ ਤੱਕ ਬਹੁਤ ਹੀ ਸੋਹਣੇ ਖੂਬਸੂਰਤ ਜਿਹੜੇ ਮਾਡਲ ਤਿਆਰ ਕੀਤੇ ਨੇ। ਕੈਮਰਾਮੈਨ ਨੂੰ ਕਹਾਂਗਾ ਖਬਰ ਦੀ ਸ਼ੁਰੂਆਤ ਉਹਨਾਂ ਮਾਡਲਾਂ ਤੋਂ ਇੱਕ ਵਾਰ ਕੀਤੀ ਜਾਵੇ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਵੱਖ-ਵੱਖ ਤਰ੍ਹਾਂ ਦੇ ਮਾਡਲ ਹਰਮਨ ਸਤਾਰਾਂ ਸਾਲਾ ਨੌਜਵਾਨ ਹੈ ਜਿਸ ਵੱਲੋਂ ਤਿਆਰ ਕੀਤੇ ਗਏ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਅਲੱਗ-ਅਲੱਗ ਤਰ੍ਹਾਂ ਦੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜੀ ਦਾ ਮਾਡਲ ਹੈ, ਤਾਂ ਇੱਕ ਠੰਡਾ ਬੁਰਜ ਉਸ ਦਾ ਮਾਡਲ ਹੈ। ਤਾਂ ਹੋਰ ਵੀ ਅਨੇਕਾਂ ਮਾਡਲ ਹੁਣ ਤੱਕ ਇਹ ਬੱਚਾ ਤਿਆਰ ਕਰ ਚੁੱਕਾ ਹੈ। ਤਾਂ ਦੂਸਰੀ ਸਾਈਡ ਤੇ ਤੁਹਾਨੂੰ ਦਿਖਾਵਾਂਗੇ ਕਿ ਇਹ ਵੱਖ-ਵੱਖ ਅਖਬਾਰਾਂ ਅਤੇ ਚੈਨਲਾਂ ਦੀਆਂ ਸੁਰਖੀਆਂ ਵਿੱਚ ਬੜੀ ਵਾਰ ਆ ਚੁੱਕਾ ਹੈ, ਪਰ ਕੋਈ ਵੀ ਇਸ ਦੀ ਹੁਨਰ ਦੀ ਕਦਰ ਪਾਉਣ ਅਜੇ ਤੱਕ ਨਹੀਂ ਪੁੱਜਾ। ਕਿਤੇ ਨਾ ਕਿਤੇ ਨਿਰਾਸ਼ਾ ਵੀ ਹੈ ਇਸ ਦੇ ਮਨ ਦੇ ਵਿੱਚ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜੋ ਟੈਲੈਂਟਡ ਬੰਦਾ ਹੈ ਉਸ ਦੀ ਕਦਰ ਕੋਈ ਨਾ ਕੋਈ ਸੂਝਵਾਨ ਹੀ ਪਾਵੇਗਾ। ਤਾਂ ਹਰਮਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਉਸ ਦੇ ਨਾਲ। ਹਾਂ ਹਰਮਨ, ਕੀ ਕਹਿਣਾ ਚਾਹੇਗਾ? ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਮਾਡਲ ਬਣਾਉਣ ਦਾ ਸ਼ੌਂਕ ਕਦੋਂ ਤੋਂ ਹੈ ਤੇ ਸਭ ਤੋਂ ਪਹਿਲਾਂ ਕਿਹੜਾ ਮਾਡਲ ਤਿਆਰ ਕੀਤਾ, ਤਾਂ ਉਸ ਤੋਂ ਬਾਅਦ ਵਿੱਚ ਕਿਵੇਂ ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਮਾਡਲ ਤਿਆਰ ਕਰਾਂ?
ਇਹ ਲੋਕਡਾਊਨ ਤੋਂ ਸ਼ੁਰੂਆਤੀ ਦੌਰ ਦੇ ਵਿੱਚ, ਜਿਵੇਂ ਕਿ ਜਿਹੜੇ ਬੱਚੇ ਮੋਬਾਇਲਾਂ ਦੇ ਵਿੱਚ ਉਸ ਸਮੇਂ ਗੇਮਾਂ ਖੇਡ ਕੇ ਆਪਣਾ ਫਜ਼ੂਲ ਸਮਾਂ ਵੇਸਟ ਕਰਦੇ ਸੀ, ਉਦੋਂ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਚਾਰ ਸੌ ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜਿਹੜਾ ਬਣਾਇਆ। ਅਤੇ ਉਸ ਤੋਂ ਬਾਅਦ ਮਾਡਲ ਬਣਾਉਂਦਿਆਂ ਬਣਾਉਂਦਿਆਂ ਜੋ ਸਾਹਿਬਜ਼ਾਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮੈਂ ਮਾਡਲ ਤਿਆਰ ਕੀਤਾ। ਫਿਰ ਗੁਰੂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ, ਜੋ ਕਿ ਜਿੱਥੇ ਕਿ ਉਹਨਾਂ ਦਾ ਜਨਮ ਸਥਾਨ, ਉਸ ਦਾ ਮੈਂ ਮਾਡਲ ਤਿਆਰ ਕੀਤਾ। ਉਸ ਤੋਂ ਬਾਅਦ ਜੋ ਛੱਬੀ ਜਨਵਰੀ ਨੂੰ ਸਮਰਪਿਤ ਇੱਕ ਲਾਲ ਕਿਲ੍ਹੇ ਦਾ ਮਾਡਲ ਜੋ ਮੈਂ ਤਿਆਰ ਕੀਤਾ, ਅਤੇ ਉਸ ਤੋਂ ਬਾਅਦ ਤੱਕ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਜੋ ਮੈਂ ਤਿਆਰ ਕੀਤਾ।
ਹਰਮਨ, ਇਹ ਇੰਨੇ ਤੁਸੀਂ ਮਾਡਲ ਹੁਣ ਤੱਕ ਤਿਆਰ ਕੀਤੇ ਨੇ, ਤਾਂ ਇਹ ਕਿਸ ਦੇ ਤਿਆਰ ਕਰਦੇ ਹੋ, ਤਾਂ ਕਿਉਂ ਇਸ ਪਾਸੇ ਹੀ ਤੁਸੀਂ ਮਤਲਬ ਇਹੀ ਪਾਸਾ ਸੁਣਿਆ ਕਿ ਮੈਂ ਜਿਹੜੇ ਇਹ ਜਿਹੜੇ ਵੱਖ-ਵੱਖ ਸਿੱਖੀ ਨੂੰ ਪ੍ਰਫੁੱਲਤ ਕਰਦੇ ਜਿਹੜੇ ਮਾਡਲ ਬਣਾਵਾਂ?
ਇਹ ਕਿਉਂਕਿ ਅੱਜ ਕੱਲ੍ਹ ਬੱਚੇ ਮੋਬਾਇਲਾਂ 'ਤੇ ਗੇਮਾਂ ਖੇਡ ਕੇ ਆਪਣਾ ਸਮਾਂ ਵੇਸਟ ਕਰਦੇ। ਮੈਂ ਸੁਣਿਆ ਕਿ ਮੈਂ ਸੋਚਿਆ ਕਿ ਜੇਕਰ ਮੈਂ ਸਿੱਖ ਧਰਮ ਦੇ ਵਿੱਚ ਹਾਂ ਤਾਂ ਸਿੱਖ ਧਰਮ ਨੂੰ ਹੀ ਅਗਾਂਹ ਲੈ ਕੇ ਜਾਵਾਂਗਾ ਆਪਣੀ ਕਲਾ ਦੇ ਰਾਹੀਂ।
ਹਰਮਨ, ਇਹ ਇਸ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਘਰ ਦੀ ਹਾਲਤ ਵੀ ਕੋਈ ਦੇਖਿਆ ਜਾ ਰਿਹਾ ਕਿ ਚੰਗੀ ਨਹੀਂ ਹੈ। ਇੱਕ ਹੀ ਤੁਹਾਡਾ ਕਮਰਾ ਹੈ, ਛੋਟਾ ਜਿਹਾ ਬਾਥਰੂਮ ਆ, ਤਾਂ ਇੱਧਰ ਸ਼ਾਇਦ ਇਹ ਤੁਹਾਡੀ ਰਸੋਈ ਹੈ। ਤਾਂ ਜਿਹੜਾ ਫਿਰ ਇਹ ਖਰਚਾ ਹੈ, ਕੀ ਪਾਪਾ ਕੀ ਕਰਦੇ ਨੇ, ਫਿਰ ਜਿਹੜਾ ਖਰਚਾ ਸਾਰਾ ਇਹ ਕਿੱਥੋਂ ਮੈਨੇਜ ਹੁੰਦਾ ਜਿਹੜਾ?
ਇਹ ਮੈਂ ਆਪਣੀ ਪੋਕਿਟ ਮਨੀ ਤੋਂ ਤਿਆਰ ਕਰਦਾ। ਜਿਵੇਂ ਮੈਨੂੰ ਪੋਕਿਟ ਮਨੀ ਮਿਲਦੀ, ਮੈਂ ਉਹ ਸਾਰਾ ਖਰਚਾ ਇੱਧਰਲੇ ਬੰਨੇ ਯੂਜ਼ ਕਰ ਦਿੰਦਾ।
ਹਰਮਨ, ਗੱਲ ਕੀਤੀ ਜਾਵੇ ਤਾਂ ਹੁਣ ਤੱਕ ਇੰਨੇ ਤੁਸੀਂ ਮਾਡਲ ਤਿਆਰ ਕਰ ਚੁੱਕੇ ਹੋ, ਤਾਂ ਅਖਬਾਰਾਂ ਦੀਆਂ ਸੁਰਖੀਆਂ ਤੇ ਵੱਖ-ਵੱਖ ਚੈਨਲਾਂ ਤੇ ਤੁਹਾਡੀਆਂ ਖਬਰਾਂ ਵੀ ਪ੍ਰਕਾਸ਼ਿਤ ਹੋ ਚੁੱਕੀਆਂ ਨੇ, ਪਰ ਹੁਣ ਤੱਕ ਕਿਸੇ ਨਾ ਕਿਸੇ ਨੇ ਤੁਹਾਨੂੰ ਸਨਮਾਨਿਤ ਕੀਤਾ ਹੋਵੇ ਜਾਂ ਤੁਹਾਡੇ ਤੱਕ ਇੱਥੇ ਪੁੱਜਾ ਹੋਵੇ?
ਅੱਜ ਤਾਈਂ ਮੇਰੇ ਤੱਕ ਤਾਂ ਕਿਸੇ ਨੇ ਨਹੀਂ ਪਹੁੰਚ ਕੀਤੀ, ਪਰ ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਉਸ ਵੇਲੇ ਉਹ ਸੇਵਾ ਨਿਭਾਉਂਦੇ ਸੀ, ਉਦੋਂ ਉਹਨਾਂ ਨੇ ਉਸ ਵੇਲੇ ਸਨਮਾਨ ਦਿੱ ਦਿੱਤਾ ਸੀ। ਬਾਅਦ ਵਿੱਚ ਘਰ ਤੱਕ ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ। ਮੈਨੂੰ ਅੱਜ ਘੱਟੋ ਘੱਟ ਵੀ ਚਾਰ ਪੰਜ ਸਾਲ ਹੋ ਚੱਲੇ ਮਾਡਲ ਤਿਆਰ ਕਰਦੇ ਨੂੰ।
ਕਿਤੇ ਨਾ ਕਿਤੇ ਮਨ ਦੇ ਵਿੱਚ ਨਮੋਸ਼ੀ ਆਉਂਦੀ ਹੈ ਕਿ ਇਹ ਮਾਡਲ ਤਿਆਰ ਕਰ ਰਹੇ ਹੋ ਲਗਾਤਾਰ Sikhi ਨੂੰ ਪ੍ਰਫੁੱਲਤ ਕਰਨ ਲਈ, ਵੱਖ-ਵੱਖ ਤਰ੍ਹਾਂ ਦੇ ਤੁਸੀਂ ਖੂਬਸੂਰਤ ਮਾਡਲ ਤਿਆਰ ਕੀਤੇ ਨੇ, ਤਾਂ ਕਿਤੇ ਨਾ ਕਿਤੇ ਤੁਹਾਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ? ਅਕਸਰ ਅੱਜ ਕੱਲ੍ਹ ਦੇ ਦੌਰ ਵਿੱਚ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਅਜਿਹੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਨੇ ਲੋਕ ਜਿਨ੍ਹਾਂ ਦੇ ਵਿੱਚ ਕੋਈ ਹੁਨਰ ਵੀ ਨਹੀਂ ਹੈ, ਤਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇਕਰ ਕਿਸੇ ਦੇ ਵਿੱਚ ਹੁਨਰ ਹੈਗਾ ਵਾ ਤਾਂ ਉਸ ਦੀ ਪ੍ਰਮੋਸ਼ਨ ਘੱਟ ਹੁੰਦੀ ਹੈ ਅਤੇ ਜਿਹਦੇ ਵਿੱਚ ਹੁਨਰ ਹੈ ਨਹੀਂ ਉਸਦੇ ਵਿਊ ਉਹ ਉਹਦੀ ਮਤਲਬ ਕਿ ਉਹ ਤਾਂ ਉਹ ਫਿਰ ਜ਼ਿਆਦਾ ਉਸਦੀ ਲੋਕ ਵੀਡੀਓ ਵੀ ਜਾਂ ਅਗਾੜੀ ਪਾਉਂਦੇ ਨੇ ਅਤੇ ਫਿਰ ਜਿਸ ਕੋਲ ਕਲਾ ਹੁੰਦੀ ਹੈ, ਗੁਣ ਹੁੰਦਾ ਕੋਈ, ਉਸ ਨੂੰ ਲੋਕ ਨਹੀਂ ਅਗਾੜੀ ਚਲਾਉਂਦੇ।
ਹਰਮਨ, ਗੁਣਾਂ ਦੀ ਗੱਲ ਕਰ ਰਹੇ ਹੋ ਤਾਂ ਇਹ ਤੁਹਾਡੇ ਕੋਲ ਗੁਣ ਇੱਕ ਹੈਗਾ, ਚੰਗਾ ਗੁਣ ਹੈ, ਤੁਸੀਂ ਮਾਡਲ ਤਿਆਰ ਕਰ ਰਹੇ ਹੋ। ਕੀ ਕਹਿਣਾ ਚਾਹੋਗੇ ਅਸਲ ਸਭ ਤੋਂ ਪਹਿਲਾਂ ਤੁਸੀਂ ਇਹ ਫਿਊਚਰ ਦੇ ਵਿੱਚ ਕੀ ਕਰਨਾ ਚਾਹੋਗੇ? ਕੌਣ ਹੁਣ ਸਤਾਰਾਂ ਸਾਲ ਉਮਰ ਹੈ, ਤਾਂ ਇਹ ਕਿਹੜੀ ਕਲਾਸ 'ਚ ਪੜ੍ਹਦੇ ਹੋ, ਤਾਂ ਫਿਊਚਰ ਦੇ ਵਿੱਚ ਕੀ ਸੋਚਿਆ?
ਮੈਂ ਫਿਊਚਰ ਦੇ ਵਿੱਚ ਅਗਾਂਹ ਹੁਣ ਜਿਵੇਂ ਕਿ ਇਸ ਦੇ ਵਿੱਚ ਹੀ ਹੋਰ ਅਗਾਂਹ ਪ੍ਰਾਪਤੀਆਂ ਕਰਾਂਗਾ ਅਤੇ ਇਸੇ ਕਲਾ ਨੂੰ ਅਗਾਂਹ ਲੈ ਕੇ ਜਾਵਾਂਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਾਡਲ ਤਿਆਰ ਕਰਾਂਗਾ ਅਗਾਂਹ।
ਹਰਮਨ, ਕੋਈ ਨਾ ਕੋਈ ਮਾਡਲ ਹੋਰ ਜ਼ਿਹਨ ਦੇ ਵਿੱਚ ਹੋਵੇ ਜਾਂ ਕਿ ਹੋਰ ਮੈਂ ਜਿਹੜਾ ਉਹ ਮਾਡਲ ਹੁਣ ਉਹੀ ਤਿਆਰ ਕਰਨਾ ਕਿ ਮੇਰੇ ਜ਼ਿਹਨ ਦੇ ਵਿੱਚ ਉਹੀ ਹੈ ਕਿ ਮੈਂ ਉਹ ਮਾਡਲ ਬਣਾਵਾਂ, ਕੋਈ ਹੈਗਾ ਜ਼ਿਹਨ ਦੇ ਵਿੱਚ ਅਜਿਹਾ ਮਾਡਲ ਜਿਹੜਾ ਹਰਮਨ ਦੇ ਮਨ ਦੇ ਵਿੱਚ ਹੋਵੇ ਕਿ ਮੈਂ ਹਾਂ ਉਹ ਮਾਡਲ ਮੈਂ ਜ਼ਰੂਰ ਤਿਆਰ ਕਰਾਂਗਾ?
ਹਾਲੇ ਅਗਾਂਹ ਮੈਂ ਜਿਹੜੇ ਵਾ ਕਿ ਜਿੰਨੇ ਵੀ ਸਾਡੇ ਪੰਜ ਤਖਤ ਨੇ, ਉਹਨਾਂ 'ਚੋਂ ਇੱਕ ਤਖਤ ਦਾ ਮਾਡਲ ਮੈਂ ਤਿਆਰ ਕਰ ਚੁੱਕਿਆ ਵਾਂ। ਜਿਹੜੇ ਮੇਰੇ ਚਾਰ ਤਖਤ ਰਹਿ ਗਏ ਅਤੇ ਉਹਨਾਂ ਚਾਰ ਤਖਤਾਂ ਦੀ ਵੀ ਕੋਸ਼ਿਸ਼ ਕਰੂੰਗਾ ਕਿ ਮਾਡਲ ਤਿਆਰ ਕਰੂੰਗਾ।
ਅੱਛਾ ਹਰਮਨ, ਸਕੂਲ ਜਾਂਦੇ ਹੋ ਅਤੇ ਨਾਲ ਨਾਲ ਫਿਰ ਇਹ ਸਭ ਨੂੰ ਸਮਾਂ ਕਿਵੇਂ ਦਿੰਦੇ ਹੋ, ਕਿਉਂਕਿ ਤੁਸੀਂ ਸਕੂਲ ਵੀ ਜਾਂਦੇ ਹੋ?
ਹਾਂਜੀ, ਮੈਂ ਸਕੂਲ ਜਾਂਦਾ ਜੀ ਨੌਵੀਂ ਕਲਾਸ 'ਚ ਅਤੇ ਮਤਲਬ ਕਿ ਇਸ ਇਸ ਬੰਨੇ ਸਮਾਂ ਸਕੂਲ ਟਾਈਮ ਤੋਂ ਬਾਅਦ ਦਿੰਦਾ ਅਤੇ ਮੈਂ ਬਸ ਇਹੋ ਹੀ ਕੰਮ ਰੱਖਦਾ ਨਾਲ ਦੀ ਨਾਲ ਅਤੇ ਚਾਹੇ ਸਕੂਲ ਜਾਂ ਇੱਥੋਂ ਸਕੂਲੋਂ ਆ ਕੇ ਫਰੀ ਟਾਈਮ ਇੱਥੇ ਲਾਉਂਦਾ।
ਅੱਛਾ, ਸਕੂਲ ਦੀ ਗੱਲ ਕਰ ਰਹੇ ਹੋ ਤਾਂ ਨਾਲ ਨਾਲ ਪੜ੍ਹਾਈ ਵੀ ਚੱਲ ਰਹੀ ਹੈ ਜਾਂ ਕੇਵਲ ਤੇ ਕੇਵਲ ਧਿਆਨ ਇਹੀ ਹੁੰਦਾ ਕਿ ਨਹੀਂ ਮੈਂ ਤਾਂ ਮਾਡਲ ਹੀ ਤਿਆਰ ਕਰਾਂਗਾ, ਪੜ੍ਹਾਈ ਨੂੰ ਇੱਕ ਪਾਸੇ ਛੱਡੋ?
ਨਹੀਂ ਜੀ, ਸਕੂਲ ਟਾਈਮ ਜਿਹੜਾ ਸਕੂਲ ਟਾਈਮ ਦੇ ਵਿੱਚ ਸਕੂਲ ਦਾ ਵਰਕ ਕਰਕੇ ਅਤੇ ਬਾਅਦ ਵਿੱਚ ਜਦੋਂ ਛੁੱਟੀਆਂ ਆਉਂਦੀਆਂ ਨੇ, ਜ਼ਿਆਦਾਤਰ ਮੈਂ ਛੁੱਟੀਆਂ ਦੇ ਵਿੱਚ ਮਾਡਲ ਤਿਆਰ ਕਰਦਾ ਹੁੰਦਾ ਕਿਉਂਕਿ ਉਦੋਂ ਫਰੀ ਟਾਈਮ ਹੁੰਦਾ, ਸਕੂਲ ਦਾ ਕੰਮ ਨਿਬੇੜ ਕੇ ਫਿਰ ਮੈਂ ਇਸ ਬੰਨੇ ਲੱਗ ਜਾਂਦਾ।
ਹਰਮਨ, ਹੋਰ ਇੱਕ ਕੀ ਕਹਿਣਾ ਚਾਹੋਗੇ, ਜਿਹੜੇ ਇਹ ਹੁਨਰ ਨੂੰ ਤੁਹਾਡੇ ਨੂੰ ਦੇਖਣਗੇ, ਪਹਿਚਾਨਣਗੇ, ਤਾਂ ਕੀ ਸੋਸ਼ਲ ਮੀਡੀਆ 'ਤੇ ਕੀ ਅਪੀਲ ਕੀ ਹੈ ਲੋਕਾਂ ਨੂੰ, ਕੀ ਅਪੀਲ ਹੈ, ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਜਿ ਜਿਨ੍ਹਾਂ ਕੋਲ ਹੁਨਰ ਹੁੰਦਾ ਹੈ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਕੇ ਸਾਡੇ ਲੋਕ ਦੇਖ ਸਕਣ ਕਿ ਕੀ ਕਿਸੇ ਕੋਲ ਕਲਾ ਹੈਗੀ ਆ ਅਤੇ ਉਹ ਕਲਾ ਅਗਾਂਹ ਦੇਸ਼ ਵਿਦੇਸ਼ ਦੇ ਵਿੱਚ ਪਹੁੰਚ ਸਕੇ। ਸੋ ਇਸ ਇਹੀ ਅਪੀਲ ਕਰਾਂਗਾ ਉਹਨਾਂ ਨੂੰ।
ਅੱਛਾ, ਤੇਰਾ ਸੁ ਸੁਪਨਾ ਕੀ ਹੈ ਹਰਮਨ ਤੇਰਾ?
ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਸੀ ਕਲਾ ਨੂੰ ਲੈ ਕੇ ਰਾਸ਼ਟਰ ਪੱਧਰ 'ਤੇ ਵੀ ਅਤੇ ਰਾਸ਼ਟਰ ਪੱਧਰ 'ਤੇ ਅਵਾਰਡ ਲੈਣਾ ਚਾਹਾਂਗਾ ਜਾਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ।
ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਹੋਵੇ ਹਰਮਨ ਨੇ ਪਹੁੰਚ ਕਰਨ ਦੀ ਉੱਚ ਅਧਿਕਾਰੀਆਂ ਤੱਕ, ਜਾਂ ਆਪਣੀ ਜਿਹੜੀ ਗੱਲ ਹੈ ਕਿਸੇ ਨਾ ਤੱਕ ਜ਼ਿਲ੍ਹੇ ਦੇ ਡੀ ਸੀ ਰਾਹੀਂ ਕਿਤੇ ਨਾ ਕਿਤੇ ਪਹੁੰਚਾਉਣ ਦੀ ਹੁਣ ਤੱਕ ਤੁਸੀਂ ਕੋਸ਼ਿਸ਼ ਕੀਤੀ ਹੈ?
ਹੁਣ ਤੱਕ ਮੈਂ ਥੋੜ੍ਹੇ ਚਿਰ ਪਹਿਲਾਂ ਡੀ ਸੀ ਸਾਹਿਬ ਨੂੰ ਮਿਲਿਆ ਸੀ ਅਤੇ ਉਹਨਾਂ ਨੂੰ ਮੈਂ ਇੱਕ ਅਪੀਲ ਕੀਤੀ, ਇੱਕ ਉਹ ਉਹਨਾਂ ਨੂੰ ਇੱਕ ਲਿਖ ਕੇ ਦੇ ਕੇ ਆਇਆ ਸੀ ਪੱਤਰ, ਅਤੇ ਮੈਂ ਉਹਨਾਂ ਨੂੰ ਅਪੀਲ ਕੀਤੀ ਕਿ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਲਈ ਉਹਨਾਂ ਨੇ ਇੱਕ ਅਪੀਲ ਕੀਤੀ ਸੀ, ਅਤੇ ਉਹ ਆਂਦੇ ਕੋਈ ਗੱਲ ਨਹੀਂ, ਇਸ ਇਸ ਚੀਜ਼ ਦੇ ਬਾਰੇ ਅਸੀਂ ਜ਼ਰੂਰ ਉਹਨਾਂ ਦੇ ਨਾਲ ਅਗਾੜੀ ਗੱਲਬਾਤ ਕਰਾਂਗੇ।
ਸੋ ਇਹ ਸਾਡੇ ਨਾਲ ਹਰਮਨ ਸਤਾਰਾਂ ਸਾਲਾਂ ਨੌਜਵਾਨ, ਜਿਸ ਦੇ ਵੱਖ-ਵੱਖ ਤਰ੍ਹਾਂ ਦੇ ਤਿਆਰ ਕੀਤੇ ਮਾਡਲ ਤੁਸੀਂ ਦੇਖ ਚੁੱਕੇ ਹੋ। ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਜ਼ਰੂਰ ਕਰਾਂਗੇ ਕਿ ਚੰਗੀ ਕਲਾ ਨੂੰ ਹਮੇਸ਼ਾ ਪ੍ਰਮੋਟ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਦੌਰ ਵਿੱਚ ਅਕਸਰ ਹੀ ਦੇਖਦੇ ਹਾਂ ਕਿ ਜੋ ਲੋਕ ਕਿਸੇ ਕਾਬਿਲ ਵੀ ਨਹੀਂ ਹਨ, ਉਹਨਾਂ ਨੂੰ ਵੀ ਅਸੀਂ ਧੜਾ ਧੜ ਸ਼ੇਅਰ ਕਰ ਰਹੇ ਹਾਂ, ਤਾਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ, ਪਰ ਅਜਿਹੇ ਬੱਚੇ ਨੂੰ ਜਿਹੜਾ ਕਿ Sikhi ਦੇ ਨਾਲ ਜੁੜਿਆ ਹੋਇਆ ਹੈ ਅਤੇ Sikhi ਨੂੰ ਪ੍ਰਫੁੱਲਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਇਸ ਵੱਲੋਂ ਕੀਤੇ ਜਾ ਰਹੇ ਨੇ, ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਅਪੀਲ ਕਰਾਂਗੇ ਕਿ ਕੋਈ ਨਾ ਕੋਈ ਹੁਨਰ ਨੂੰ ਪਹਿਚਾਨਣ ਵਾਲਾ ਵਿਅਕਤੀ ਇਸ ਨੌਜਵਾਨ ਦੇ ਹੁਨਰ ਦੀ ਕਦਰ ਜ਼ਰੂਰ ਕਰੇ। ਕੈਮਰਾਮੈਨ ਬਲਜੀਤ ਨਾਲ Ravi Khaira, punjabi lok channel, ਸ਼੍ਰੀ ਖਡੂਰ ਸਾਹਿਬ।